ਅੱਜ ਆਪਾਂ ਤੁਹਾਨੂੰ ਗੁਰਦੁਆਰਾ ਕੂਹਣੀ ਸਾਹਿਬ ਦੇ ਦਰਸ਼ਨ ਕਰਾਵਾਂਗੇ। ਆਪਣੇ ਨਾਲ ਆ ਜੀ ਅਮਰਜੀਤ, ਇਹ ਕਹਿੰਦਾ ਮੈਂ ਵੀ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨੇ ਨੇ। ਇਹ ਸਾਹਮਣੇ ਆ ਜੀ ਮਾਤਾ ਮਨਸਾ ਦੇਵੀ ਸਿੰਘ ਦਵਾਰ। ਇੱਧਰ ਖੱਬੇ ਪਾਸੇ ਜਾਂਦੇ ਆ ਤਾਂ ਮਣੀ ਮਾਜਰਾ ਪੈ ਜਾਂਦਾ ਜੀ, ਇੱਧਰ ਪੰਚਕੂਲਾ। ਇਹ ਆ ਜੀ ਗੁਰਦੁਆਰਾ ਸਾਹਿਬ ਦੀ ਡਿਊਟੀ। ਇੱਧਰ ਆ ਜੀ ਗੁਰਦੁਆਰਾ ਸਾਹਿਬ ਦੇ ਪਾਰਕਿੰਗ। ਇਹ ਆ ਜੀ ਗੁਰਦੁਆਰਾ ਸਾਹਿਬ ਚ ਜੋੜਾ ਘਰ। ਇਹ ਆ ਜੀ ਦਰਬਾਰ ਸਾਹਿਬ। ਇਹ ਆ ਜੀ ਗੁਰਦੁਆਰਾ ਸਾਹਿਬ ਚ ਲੰਗਰ ਹਾਲ। ਇਹ ਆ ਜੀ ਮਾਤਾ ਅੰਨਪੂਰਨਾ ਦਾ ਮੰਦਿਰ। ਇਹ ਆ ਜੀ ਪੁਰਾਣੀ ਡਿਊਟੀ ਪਹਿਲਾਂ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਨਵੇਂ ਬਲੌਗ ਦੇ ਵਿੱਚ। ਤੁਸੀਂ ਦੇਖ ਰਹੇ ਹੋ Damana motors ਦਾ ਚੈਨਲ ਤੇ ਮੈਂ ਜਸਵੀਰ ਸਿੰਘ। ਅੱਜ ਆਪਾਂ ਤੁਹਾਨੂੰ ਗੁਰਦੁਆਰਾ ਕੂਹਣੀ ਸਾਹਿਬ ਦੇ ਦਰਸ਼ਨ ਕਰਾਵਾਂਗੇ। ਗੁਰਦੁਆਰਾ ਕੂਹਣੀ ਸਾਹਿਬ ਪਾਤਸ਼ਾਹੀ ਦਸਵੀਂ, ਜੋ ਕਿ ਇਤਿਹਾਸਕ ਗੁਰਦੁਆਰਾ ਸਾਹਿਬ ਆ, ਜਿੱਥੇ ਦਸਮ ਪਿਤਾ ਸਾਹਿਬ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਆਪਣੇ ਚਰਨ ਪਾਏ ਨੇ। ਆਜੋ ਜੀ, ਗੁਰਦੁਆਰਾ ਸਾਹਿਬ ਦੇ ਇਤਿਹਾਸ ਬਾਰੇ ਤੁਹਾਨੂੰ ਜਾਣੂ ਕਰਾਉਣੇ ਆ। ਮਿਲਦੇ ਹਾਂ ਬਲੌਗ ਦੇ ਵਿੱਚ। ਇਸ ਟਾਈਮ ਆ ਜੀ ਆਪਾਂ ਪੰਚਕੂਲੇ 'ਚ। ਇਹ ਗੁਰਦੁਆਰਾ ਸਾਹਿਬ ਪੰਚਕੂਲਾ ਤੇ ਚੰਡੀਗੜ੍ਹ ਦੀ ਹੱਦ ਦੇ ਵਿੱਚ ਪੈਂਦਾ, ਪੰਚਕੂਲਾ ਤੇ ਮਣੀ ਮਾਜਰਾ ਦੇ ਵਿਚਕਾਰ ਪੈਂਦਾ ਗੁਰਦੁਆਰਾ ਸਾਹਿਬ। ਆਪਣੇ ਨਾਲ ਆ ਜੀ ਅਮਰਜੀਤ, ਇਹ ਕਹਿੰਦਾ ਮੈਂ ਵੀ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨੇ ਨੇ। ਹੁਣ ਆਪਾਂ ਚੱਲੇ ਸੀ ਗੁਰਦੁਆਰਾ ਕੂਹਣੀ ਸਾਹਿਬ ਪਾਤਸ਼ਾਹੀ ਦਸਵੀਂ। ਇਹ ਸਾਹਮਣੇ ਆ ਜੀ ਮਾਤਾ ਮਨਸਾ ਦੇਵੀ ਸਿੰਘ ਦਵਾਰ। ਮਨਸਾ ਦੇਵੀ ਮੰਦਿਰ ਵੀ ਇੱਧਰ ਹੀ ਹੈ ਜੀ, ਗੁਰਦੁਆਰਾ ਸਾਹਿਬ ਤੋਂ ਸੌ ਦੋ ਸੌ ਮੀਟਰ ਦੂਰ ਆ। ਇਹ ਪਹੁੰਚ ਗਏ ਜੀ ਆਪਾਂ ਗੁਰਦੁਆਰਾ ਕੂਹਣੀ ਸਾਹਿਬ ਪਾਤਸ਼ਾਹੀ ਦਸਵੀਂ। ਇੱਧਰ ਖੱਬੇ ਪਾਸੇ ਜਾਂਦੇ ਆ ਤਾਂ ਮਣੀ ਮਾਜਰਾ ਪੈ ਜਾਂਦਾ ਜੀ, ਇੱਧਰ ਪੰਚਕੂਲਾ।
ਇਹ ਆ ਜੀ ਗੁਰਦੁਆਰਾ ਕੂਹਣੀ ਸਾਹਿਬ ਪਾਤਸ਼ਾਹੀ ਦਸਵੀਂ। ਇਹ ਆ ਜੀ ਗੁਰਦੁਆਰਾ ਸਾਹਿਬ ਦੀ ਡਿਊਟੀ। ਇੱਥੋਂ ਗੁਰਦੁਆਰਾ ਸਾਹਿਬ ਚ ਐਂਟਰ ਕਰਦੇ ਆ। ਇੱਧਰ ਆ ਜੀ ਗੁਰਦੁਆਰਾ ਸਾਹਿਬ ਦੇ ਪਾਰਕਿੰਗ। ਇਹ ਆ ਜੀ ਗੁਰਦੁਆਰਾ ਸਾਹਿਬ ਚ ਜੋੜਾ ਘਰ। ਇਹ ਆ ਜੀ ਦਰਬਾਰ ਸਾਹਿਬ। ਦਰਸ਼ਨ ਕਰੋ ਦਰਬਾਰ ਸਾਹਿਬ ਦੇ। ਇਹ ਆ ਜੀ ਗੁਰਦੁਆਰਾ ਸਾਹਿਬ ਚ ਲੰਗਰ ਹਾਲ। ਇਹ ਆ ਜੀ ਮਾਤਾ ਅੰਨਪੂਰਨਾ ਦਾ ਮੰਦਿਰ, ਜੋ ਕਿ ਗੁਰੂ ਸਾਹਿਬ ਨੇ ਬਚਨ ਕਰੇ ਸੀਗੇ, ਮਾਤਾ ਅੰਨਪੂਰਨਾ ਦਾ ਮੰਦਿਰ ਪਹਿਲਾਂ ਬਣੇਗਾ। ਇਹ ਆ ਜੀ ਉਹ ਸਥਾਨ। ਇਹ ਮੰਦਿਰ ਆ ਜੀ ਮਾਤਾ ਅੰਨਪੂਰਨਾ ਦਾ।
ਇਹ ਆ ਜੀ ਪੁਰਾਣੀ ਡਿਉਢੀ। ਪਹਿਲਾਂ ਗੁਰਦੁਆਰਾ ਸਾਹਿਬ ਦੀ ਡਿਉਢੀ ਇੱਧਰ ਹੁੰਦੀ ਸੀ, ਗੁਰਦੁਆਰਾ ਸਾਹਿਬ ਦੀ ਐਂਟਰੀ। ਹੁਣ ਨਵੀਂ ਡਿਉਢੀ ਬਣ ਗਈ। ਸਾਧ ਸੰਗਤ ਜੀ, ਹੁਣੇ ਹੁਣ ਤੁਸੀਂ ਦਰਸ਼ਨ ਕਰਕੇ ਹਟੇ ਹੋ ਗੁਰਦੁਆਰਾ ਕੂਹਣੀ ਸਾਹਿਬ ਪਾਤਸ਼ਾਹੀ ਦਸਵੀਂ। ਇੱਥੋਂ ਦਾ ਇਤਿਹਾਸ ਹੈ ਜੀ, ਗੁਰੂ ਸਾਹਿਬ ਸਾਹਿਬ ਕਮਾਲ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨਾਰਾਇਣਗੜ੍ਹ ਤੋਂ ਚਾਲੇ ਪਾ ਕੇ ਮਾਤਾ ਅੰਨਪੂਰਨਾ, ਜੋ ਕਿ ਇੱਥੇ ਨਾਲ ਹੀ ਪਿੰਡ ਆ ਭੈਂਸਾ ਟਿੱਬਾ, ਉੱਥੋਂ ਦੀ ਰਹਿਣ ਵਾਲੀ ਸੀ ਮਾਤਾ ਅੰਨਪੂਰਨਾ। ਉਹ ਗੁਰੂ ਸਾਹਿਬ ਨੂੰ ਬਹੁਤ ਜ਼ਿਆਦਾ ਯਾਦ ਕਰਦੀ ਸੀ। ਮਹਾਰਾਜ ਉਹਦੀ ਅਰਦਾਸ ਬੇਨਤੀ ਨੂੰ ਕਬੂਲ ਕਰਦੇ ਹੋਏ ਮਾਤਾ ਅੰਨਪੂਰਨਾ ਨੂੰ ਦਰਸ਼ਨ ਦੇਣ ਦੇ ਲਈ ਇਸ ਅਸਥਾਨ ਤੇ ਆਏ। ਇਸ ਅਸਥਾਨ ਤੇ ਆ ਕੇ ਜਦੋਂ ਮਹਾਰਾਜ ਇੱਥੇ ਪਹੁੰਚੇ, ਮਾਤਾ ਅੰਨਪੂਰਨਾ ਨੇ ਗੁਰੂ ਸਾਹਿਬ ਨਾਲ ਆਏ ਸਿੱਖਾਂ ਅਤੇ ਮਹਾਰਾਜ ਦੀ ਸੇਵਾ ਕੀਤੀ, ਪ੍ਰਸ਼ਾਦਾ ਪਾਣੀ ਛਕਾਇਆ। ਗੁਰੂ ਸਾਹਿਬ ਨੇ ਮਾਤਾ ਅੰਨਪੂਰਨਾ ਦੀ ਸੇਵਾ ਤੋਂ ਖੁਸ਼ ਹੋ ਕੇ ਮਾਤਾ ਅੰਨਪੂਰਨਾ ਨੂੰ ਵਰ ਦਿੱਤਾ ਕਿ ਸਾਡੀ ਯਾਦ ਬਣਨ ਤੋਂ ਪਹਿਲਾਂ ਤੁਹਾਡਾ ਮੰਦਿਰ ਬਣੇਗਾ, ਜੋ ਕਿ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਮੰਦਿਰ ਦੇ ਦਰਸ਼ਨ ਕਰਾਏ ਨੇ। ਉਹ ਮਾਤਾ ਅੰਨਪੂਰਨਾ ਦਾ ਮੰਦਿਰ ਹੈ ਜੀ। ਗੁਰਦੁਆਰਾ ਸਾਹਿਬ ਦੀ ਉਸਾਰੀ ਤੋਂ ਪਹਿਲਾਂ ਮਾਤਾ ਅੰਨਪੂਰਨਾ ਦਾ ਮੰਦਿਰ ਬਣਿਆ, ਉਸ ਤੋਂ ਬਾਅਦ ਗੁਰਦੁਆਰਾ ਸਾਹਿਬ ਦੀ ਉਸਾਰੀ ਦਾ ਕੰਮ ਹੋਇਆ, ਜੋ ਕਿ ਬਾਬਾ ਜਵਾਲਾ ਸਿੰਘ ਜੀ ਹਰਖੋਵਾਲ ਵਾਲਿਆਂ ਨੇ ਇਸ ਸਥਾਨ ਦੀ ਪੂਰੀ ਸੇਵਾ ਕਰਵਾਈ ਹੈ ਜੀ। ਗੁਰੂ ਸਾਹਿਬ ਨੇ ਇਸ ਅਸਥਾਨ ਤੇ ਸਤਾਰਾਂ ਪਹਿਰ ਜਾਣੀ ਕਿ ਇਕਵੰਜਾ ਘੰਟੇ ਕੂਹਣੀ ਲਾ ਕੇ ਗੁਰੂ ਸਾਹਿਬ ਨੇ ਸਿਮਰਨ ਕੀਤਾ, ਜਾਪ ਕੀਤਾ। ਸੋ ਇਸ ਕਰਕੇ ਇਸ ਗੁਰਦੁਆਰਾ ਸਾਹਿਬ ਦਾ ਨਾਮ ਕੂਹਣੀ ਸਾਹਿਬ ਰੱਖਿਆ ਗਿਆ ਹੈ ਜੀ। ਸੋ ਜਿਨ੍ਹਾਂ ਸੰਗਤਾਂ ਨੇ ਅਜੇ ਤੱਕ ਗੁਰਦੁਆਰਾ ਸਾਹਿਬ ਦੇ ਦਰਸ਼ਨ ਨਹੀਂ ਕਰੇ, ਸੰਗਤਾਂ ਨੂੰ ਬੇਨਤੀ ਆ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੋ। ਇੱਥੇ ਭੋਰਾ ਸਾਹਿਬ ਵੀ ਬਣਿਆ ਹੋਇਆ, ਜਿੱਥੇ ਬੈਠ ਕੇ ਮਹਾਰਾਜ ਨੇ ਤਪ ਕੀਤਾ ਸੀਗਾ, ਸਿਮਰਨ ਕੀਤਾ ਸੀ ਕੂਹਣੀ ਲਾ ਕੇ। ਸੋ ਇੱਕ ਵਾਰ ਜ਼ਰੂਰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੋ। ਸੋ ਜਿਨ੍ਹਾਂ ਨੇ ਹਜੇ ਤੱਕ Damana motors ਦਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਉਹ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਮੈਂਟ ਕਰੋ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।